Baba Sahib Ambedkar ji ਦੇ ਬੁੱਤ ਦੀ ਬੇਅਦਬੀ ਕੀਤੀ ਗਈ ਆ ਅੰਮ੍ਰਿਤਸਰ ਸਾਹਿਬ ਦੇ ਵਿੱਚ 26 ਜਨਵਰੀ ਵਾਲੇ ਦਿਨ। ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਵੇਗੀ ਕਿ ਇੱਕ ਸ਼ਖਸ ਪੌੜੀ ਲਗਾ ਕੇ ਇੱਕ ਹਥੌੜੇ ਦੇ ਨਾਲ ਬੁੱਤ ਦੇ ਉੱਪਰ ਹਮਲਾ ਕਰ ਰਿਹਾ। ਪਹਿਲਾਂ ਉਸਨੇ ਅੱਗੇ ਅੱਗ ਲਗਾਈ ਆ ਤੇ ਲੋਕੀ ਖੜੇ ਤਮਾਸ਼ਾ ਦੇਖ ਰਹੇ ਆ, ਲੋਕੀ ਵੀਡੀਓ ਬਣਾ ਰਹੇ ਆ। ਪੁਲਿਸ ਨੇ ਉਸੇ ਵਕਤ ਐਕਸ਼ਨ ਦੇ ਵਿੱਚ ਆਉਂਦੇ ਹੋਏ ਉਸ ਸ਼ਖਸ ਨੂੰ, ਅਪਰਾਧੀ ਨੂੰ ਗ੍ਰਿਫਤਾਰ ਕਰ ਲਿਆ ਮੌਕੇ ਤੋਂ। ਅੱਜ ਉਸ ਲੜਕੇ ਦੀ ਮਾਂ ਦੇ ਬਿਆਨ ਆਏ ਨੇ ਜਿਸ ਨੇ ਇਹ ਸਾਰਾ ਕੁਝ ਕੀਤਾ। ਉਸ ਦੀ ਮਾਂ ਦਾ ਇਹ ਕਹਿਣਾ,
ਬੇਟਾ ਲੱਗਦਾ ਸੀ ਜੀ ਮੇਰਾ। ਮੈਨੂੰ ਨਹੀਂ ਵੀਰੇ ਪਤਾ ਹੀ, ਮੈਂ ਤਾਂ ਹੁਣ ਕੰਮ ਕਰਕੇ ਆਈ ਸੀ ਘਰਾਂ ਦਾ, ਮਹਾਜਨਾਂ ਦਾ, ਤੇ ਉਦੋਂ ਮੈਨੂੰ ਇਹਨਾਂ ਨੇ ਦੱਸਿਆ, ਬੁੜੀਆਂ ਨੇ, ਲੋਕਾਂ ਨੇ, ਜਿੰਨੀਆਂ ਵੇਖਦੀਆਂ ਮੋਬਾਈਲ, ਵੀ ਆਹ ਗੱਲ ਹੋਈ ਆ। ਮੈਨੂੰ ਕੋਈ ਪਤਾ ਨਹੀਂ ਸੀ। ਇਹਨੂੰ 3 ਸਾਲ ਹੋ ਗਏ ਵੀਰੇ ਗਏ ਨੂੰ ਘਰੋਂ। ਇਹ ਦੁਬਈ ਗਿਆ ਸੀ ਵੀਰੇ।
ਦੁਬਈ ਕਿਵੇਂ ਕਰਨ ਗਿਆ ਸੀ?
ਇਹ ਦਿਹਾੜੀ ਦੱਪਾ ਕਰਨ ਗਿਆ ਸੀ ਉੱਥੇ ਵੀ ਲੇਬਰੀ।
ਤੇ ਜਿਸ ਤਰ੍ਹਾਂ ਦਾ ਇਹਨੇ ਕੱਲ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਕਿ ਲੱਗ ਰਿਹਾ ਕਿਸੇ ਜਥੇਬੰਦੀ ਨਾਲ ਜਾਂ ਕਿਸੇ ਨਾਲ ਇਹਦੇ ਰਿਲੇਸ਼ਨ ਸੀਗੇ?
ਨਹੀਂ, ਕਿਸੇ ਨਾਲ ਨਹੀਂ ਜੀ ਇਹਦੇ ਨਾ। ਉਹ ਤਾਂ ਕੁੜੀਆਂ ਵਰਗਾ ਸੀ ਮੁੰਡਾ ਸਾਡਾ ਜੀ, ਅੰਦਰੋਂ ਬਾਹਰ ਨਹੀਂ ਨਿਕਲਦਾ ਸੀ।
ਕੇਸ ਰੱਖੇ ਹੋਏ ਸੀ ਇਹਨੇ ਪਹਿਲਾਂ?
ਹਾਂਜੀ, ਕੇਸ ਨਹੀਂ, ਪਹਿਲੋਂ ਨਹੀਂ ਸੀਗੇ ਜੀ, ਹੁਣ ਹੀ ਹੋ ਗਏ 3 ਕੁ ਸਾਲ ਇਹਦੇ ਵਾਲ ਰੱਖਿਆ ਨੂੰ।
ਕਦੇ ਗੱਲ ਹੋਈ ਹੈ ਜਦੋਂ ਦੁਬਈ ਗਿਆ ਸੀਗਾ ਉਸ ਤੋਂ ਬਾਅਦ ਤੁਹਾਡੇ ਨਾਲ?
ਸਾਡੀ ਕੋਈ ਗੱਲ ਨਹੀਂ ਹੋਈ। ਉਹ ਕਹਿੰਦਾ ਜੀ ਮੇਰਾ ਮਾਂ ਪਿਓ ਮਰ ਜੇ, ਭੈਣ ਭਰਾ ਮਰ ਜਾਣ, ਮੈਂ ਤਾਂ ਵੀ ਨਹੀਂ ਆਉਣਾ।
ਹੁਣ ਦੁਬਈ ਤੋਂ ਕਦੋਂ ਵਾਪਸ ਆਇਆ ਸੀ?
ਇਹਨੂੰ ਹੋ ਗਿਆ 3 ਕੁ ਮਹੀਨੇ ਆਏ ਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ 3 ਮਹੀਨੇ ਤੋਂ ਆ ਗਿਆ?
ਆ ਲੋਕਾਂ ਦੇ ਸਟੇਟਸ ਸੁਣ ਸੁਣ ਕੇ, ਵੇਖ ਵੇਖ ਕੇ ਸਾਨੂੰ ਪਤਾ ਲੱਗਿਆ ਵੀਰੇ, ਸਾਨੂੰ ਨਹੀਂ ਸੀ ਪਤਾ।
ਤੁਹਾਨੂੰ ਹੁਣੇ ਪਤਾ ਲੱਗਿਆ ਵੀ ਇਹਨੇ ਕੇਸਧਾਰੀ ਰੱਖੇ ਆ?
ਹਾਂਜੀ।
ਇਹ ਘਰੇ ਨਹੀਂ ਆਇਆ ਦੁਬਈ ਆਉਣ ਤੋਂ ਬਾਅਦ?
ਨਹੀਂ, ਘਰੇ ਨਹੀਂ ਆਇਆ ਵੀਰੇ। ਇਹ ਅੰਮ੍ਰਿਤਸਰ ਹੀ ਉਤਰਿਆ ਸੀ ਜਹਾਜ਼ ਤੋਂ, ਉੱਥੇ ਹੀ ਰਹਿੰਦਾ ਸੀ ਬਸ। ਉੱਥੇ ਕਿਰਾਏ ਤੇ ਰੂਮ ਲਿਆ ਸੀ ਇਹਦਾ, ਉੱਥੇ ਰਹਿੰਦਾ ਸੀ।
ਪਰਿਵਾਰ ਨੂੰ ਨਾ ਤਾਂ ਉਸਨੇ ਕਦੇ ਦੁਬਈ ਤੋਂ ਪੈਸਾ ਭੇਜਿਆ ਤੇ ਨਾ ਹੀ ਪਰਿਵਾਰ ਨੂੰ ਇਹ ਪਤਾ ਸੀ ਕਿ ਉਹਨਾਂ ਦਾ ਬੱਚਾ ਦੁਬਈ ਦੇ ਵਿੱਚ ਕੀ ਕਰ ਰਿਹਾ, ਕਿਹੜੇ ਕੰਮ ਤੇ ਲੱਗਿਆ, ਕੀ ਕਮਾਉਂਦਾ, ਕੀ ਖਾਂਦਾ ਤੇ ਕਿੱਥੇ ਰਹਿੰਦਾ ਆ। 26 ਜਨਵਰੀ ਨੂੰ ਵੀਡੀਓ ਜਿਹੜੀ ਆ ਵਾਇਰਲ ਹੋਈ ਆ ਤੇ ਉਦੋਂ ਮਾਂ ਨੂੰ ਪਤਾ ਲੱਗਿਆ ਵੀ ਸਾਡੇ ਮੁੰਡੇ ਨੇ ਆਹ ਹਰਕਤ ਜਿਹੜੀ ਆ ਉਹ ਕਰਤੀ ਆ। ਮਾਂ ਵਿਚਾਰੀ ਖੁਦ ਮਾਫੀਆਂ ਮੰਗ ਰਹੀ ਆ। ਮਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਕਿਉਂਕਿ ਹੁਣ ਜ਼ਿਆਦਾਤਰ ਪੱਤਰਕਾਰ ਮਾਂ ਦੇ ਲਿਜਾ ਕੇ ਮੂਹਰੇ ਮੈਕ ਰੱਖ ਰਹੇ ਵੀ ਦੱਸੋ ਆਪਣੇ ਪੁੱਤ ਦਾ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਉਸ ਸ਼ਖਸ ਤੋਂ ਪੁੱਛਗਿੱਛ ਕੀਤੀ ਜਾਵੇ ਕਿ ਉਸ ਦੇ ਪਿੱਛੇ ਕੌਣ ਆ ਜਿਸ ਨੇ ਉਸ ਤੋਂ ਇਹ ਇਸ ਤਰ੍ਹਾਂ ਦਾ ਅਪਰਾਧ ਕਰਵਾਇਆ ਆ, ਕਿਉਂਕਿ ਵੱਖ-ਵੱਖ ਲੋਕਾਂ ਦੇ ਵੱਖ-ਵੱਖ ਵਿਚਾਰ ਨੇ। ਅੱਜ ਪੂਰੇ ਪੰਜਾਬ ਦੇ ਵਿੱਚ ਕਾਫੀ ਸ਼ਹਿਰ ਜਿਹੜੇ ਆ ਪੰਜਾਬ ਦੇ ਬੰਦ ਰਹੇ ਨੇ। ਰਵਿਦਾਸੀਏ ਭਾਈਚਾਰੇ ਵੱਲੋਂ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ ਗਿਆ ਆ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੇ ਜਿਹੜੀ ਉਹਨਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਇਆ ਗਿਆ ਤੇ ਉਹਨਾਂ ਦਾ ਜਿਹੜਾ ਰੋਸ ਆ ਉਹ ਇੱਕ ਤਰ੍ਹਾਂ ਦੇ ਨਾਲ ਜਾਇਜ਼ ਵੀ ਆ। ਜਦੋਂ ਵੀ ਕਿਸੇ ਇੱਕ ਨੂੰ ਟਾਰਗੇਟ ਕੀਤਾ ਜਾਂਦਾ ਆ ਤਾਂ ਦੁੱਖ ਸਾਰਿਆਂ ਨੂੰ ਹੁੰਦਾ ਆ, ਖਾਸ ਕਰਕੇ ਪੰਜਾਬ ਦੀ ਅਮਨ ਸ਼ਾਂਤੀ ਜਿਹੜੀ ਆ ਉਹ ਭੰਗ ਹੁੰਦੀ ਆ। ਜਾਣਬੁੱਝ ਕੇ ਇਦਾਂ ਦੀਆਂ ਹਰਕਤਾਂ ਜਿਹੜੀਆਂ ਆ ਉਹ ਕੀਤੀਆਂ ਜਾਂਦੀਆਂ ਨੇ ਤੇ ਪ੍ਰਸ਼ਾਸਨ ਹੁਣ ਇਨਵੈਸਟੀਗੇਸ਼ਨ ਕਰਨ ਦੇ ਵਿੱਚ ਲੱਗਿਆ ਹੋਇਆ ਆ ਕਿ ਕੌਣ ਆ ਇਸ ਸ਼ਖਸ ਦੇ ਪਿੱਛੇ ਜਿਸ ਤੋਂ ਇਹ ਸਾਰਾ ਕੁਝ ਜਿਸ ਨੇ ਇਹ ਸਾਰਾ ਕੁਝ ਇਸ ਸ਼ਖਸ ਤੋਂ ਕਰਵਾਇਆ ਆ। ਤੁਸੀਂ ਕੀ ਸੋਚਦੇ ਹੋ? ਕਮੈਂਟਾਂ ਦੇ ਵਿੱਚ ਜ਼ਰੂਰ ਜਵਾਬ ਦਿਓ ਕਿ ਤੁਹਾਨੂੰ ਵੀਡੀਓ ਦੇਖ ਕੇ ਕੀ ਲੱਗਦਾ, ਜਾਂ ਮਾਂ ਦੀ ਤੁਸੀਂ ਵੀਡੀਓ ਦੇਖੀ ਆ ਜਾਂ ਤੁਸੀਂ ਉਸ ਲੜਕੇ ਦੀ ਵੀਡੀਓ ਦੇਖੀ ਆ, ਕਿ ਉਸ ਦੇ ਵਿੱਚ ਇੰਨੀ ਹਿੰਮਤ ਸੀਗੀ ਕਿ ਉਹ ਸਾਰਾ ਕੁਝ ਕਰ ਸਕਦਾ ਆ। ਜਦੋਂ ਕੋਈ ਵੀ ਇਦਾਂ ਦੀ ਸਿਆਸਤ ਖੇਡੀ ਜਾਂਦੀ ਹੈ, ਕਿਸੇ ਭਾਈਚਾਰੇ ਨੂੰ ਟਾਰਗੇਟ ਕੀਤਾ ਜਾਂਦਾ ਆ, ਉਸ ਦੇ ਪਿੱਛੇ ਕੋਈ ਨਾ ਕੋਈ ਸਿਆਸਤ ਜ਼ਰੂਰ ਹੁੰਦੀ ਆ, ਕਿਸੇ ਨਾ ਕਿਸੇ ਦਾ ਫਾਇਦਾ ਜ਼ਰੂਰ ਹੁੰਦਾ ਆ, ਐਵੇਂ ਨਹੀਂ ਕਿਸੇ ਭਾਈਚਾਰੇ ਨੂੰ ਟਾਰਗੇਟ ਕੀਤਾ ਜਾਂਦਾ ਆ। ਬਾਕੀ ਬਾਬਾ ਸਾਹਿਬ dr. ambedkar ਜੀ ਬਾਰੇ ਹਮੇਸ਼ਾ ਦਿਲ ਦੇ ਵਿੱਚ ਰਿਸਪੈਕਟ ਰਹੂਗੀ। ਉਹਨਾਂ ਨੇ ਬਹੁਤ ਕੁਝ ਆਪਣੇ ਇੰਡੀਆ ਦੇ ਵਾਸਤੇ ਕੀਤਾ ਆ। ਤੇ jai bhim jai bharat. ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ।